ਕਿ ਬੀਤੇ ਦਿਨੀ ਇੱਕ ਅਮਨਦੀਪ ਕੌਰ ਨਾਮਕ ਹੈੱਡ ਕਾਂਸਟੇਬਲ ਹੈ, ਜਿਹੜੀ ਮਹਿਲਾ ਹੈੱਡ ਕਾਂਸਟੇਬਲ ਹੈ, ਉਸ ਨੂੰ ਚਿੱਟੇ ਦੇ ਨਾਲ ਰੰਗੇ ਹੱਥੀਂ ਜਿਹੜਾ ਪੁਲਿਸ ਦੇ ਵੱਲੋਂ ਫੜਿਆ ਗਿਆ। ਤਾਂ ਉਸੇ ਮਾਮਲੇ ਦੇ ਵਿੱਚ ਇੱਕ ਜਨਾਨੀ ਹੋਰ ਹੈ ਜਿਹੜੀ ਅਮਨਦੀਪ ਕੌਰ ਤੇ ਐਲੀਗੇਸ਼ਨ ਲਾਉਂਦੀ ਨਜ਼ਰ ਆਈ ਹੈ ਕੋਰਟ ਦੇ ਵਿੱਚ ਵੀ। ਇਹ ਇਹ ਜਿਹੜੀ ਤੁਸੀਂ ਵੀਡੀਓ ਹੁਣ ਦੇਖ ਰਹੇ ਹੋ, ਕੋਰਟ ਦੀ, ਬਠਿੰਡੇ ਕੋਰਟ ਦੀ ਵੀਡੀਓ ਹੈ, ਜਿੱਥੇ ਕਿ ਉਸ ਮਹਿਲਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਨੇ ਮੇਰਾ ਜਿਹੜਾ ਘਰ ਪੱਟਿਆ। ਤਾਂ ਇਸ ਮਹਿਲਾ ਦਾ ਜਿਹੜਾ ਘਰ ਵਾਲਾ ਵੀ ਹੈ, ਜੋ ਕਿ ਅਮਨਦੀਪ ਕੌਰ ਦੇ ਨਾਲ ਮਿਲ ਕੇ ਚਿੱਟੇ ਦਾ ਕੰਮ ਕਰਦਾ ਸੀ, ਜੋ ਪਹਿਲਾਂ ਐਂਬੂਲੈਂਸ ਚਲਾਉਂਦਾ ਸੀ, ਉਸਨੇ ਆਪਣੇ ਬੱਚੇ, ਦੋ ਧੀਆਂ ਨੇ, ਸੋ ਧੀਆਂ ਰੱਬ ਦਾ ਰੂਪ ਹੁੰਦੀਆਂ ਨੇ, ਛੋਟੀ ਉਮਰ ਹੈ ਹਜੇ, ਬੱਚੀਆਂ ਨੂੰ ਬਹੁਤਾ ਕੁਛ ਪਤਾ ਵੀ ਨਹੀਂ ਕਹਿ ਸਕਦੇ ਆਪਾਂ, ਪਰ ਫਿਰ ਵੀ ਉਸ ਬੇਵਕੂਫ ਬੰਦੇ ਨੇ ਇਸ ਅਮਨਦੀਪ ਕੌਰ ਨਾਮਕ ਚਿੱਟਾ ਵੇਚਣ ਵਾਲੀ ਮਹਿਲਾ ਕਾਂਸਟੇਬਲ ਦੇ ਨਾਲ ਰਲ ਕੇ ਆਪਣੀਆਂ ਬੱਚੀਆਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਤਾਂ ਕੱਲ੍ਹ ਜਦੋਂ ਬਠਿੰਡੇ ਕੋਰਟ ਦੇ ਵਿੱਚ ਉਸ ਮਹਿਲਾ ਦੀ, ਅਮਨਦੀਪ ਕੌਰ ਦੀ ਪੇਸ਼ੀ ਸੀ, ਤਾਂ ਉੱਥੇ ਇਹ ਵੀ ਮਹਿਲਾ ਦਾ ਜਿਹੜਾ ਘਰ ਵਾਲਾ ਉਹ ਆਇਆ ਹੋਇਆ ਸੀ। ਤਾਂ ਇਹਨਾਂ ਦੇ ਵਿੱਚ ਆਪਸੀ ਹੱਥੋਂ ਪਾਈ ਹੋ ਜਾਂਦੀ ਹੈ। ਇਹ ਮਹਿਲਾ ਦੇ ਥੱਪੜ ਹੀ ਮਾਰਦਾ, ਤਾਂ ਉੱਥੇ ਹੀ ਛੋਟੀਆਂ ਬੱਚੀਆਂ ਦੇਖੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਧਾਹ ਨਿਕਲਦੀ ਹੈ ਕਿ ਇਹਨੇ ਮੇਰਾ ਪਿਓ ਖੋਹ ਲਿਆ, ਇਹਨੇ ਮੇਰਾ ਡੈਡੀ ਖੋਹ ਲਿਆ। ਕਿੰਨੀ ਮਾੜੀ ਗੱਲ ਹੈ। ਛੋਟੀਆਂ ਉਮਰਾਂ, ਜਿੱਥੇ ਉਹਨਾਂ ਦੀ ਹੱਸਣ ਖੇਡਣ ਦੀ ਉਮਰ ਹੈ, ਉਹ ਵਿਚਾਰੀਆਂ ਮਜਬੂਰ ਹੋ ਗਈਆਂ ਆਪਣੇ ਰਿਸ਼ਤਿਆਂ ਨੂੰ ਸਾਂਭਣ ਲਈ, ਪਛਾਣਨ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਛੋਟੀਆਂ ਬੱਚੀਆਂ ਕਹਿ ਰਹੀਆਂ ਕਿ ਹਾਏ ਇਹਨੇ ਸਾਡਾ ਪਿਓ ਖੋਹ ਲਿਆ। ਬਹੁਤ ਮਾੜੀ ਗੱਲ ਹੈ। ਸੋ ਕਿਸ ਤਰੀਕੇ ਦੀ ਵੀਡੀਓ ਤੁਹਾਨੂੰ ਲੱਗੀ, ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਕਿ ਬੀਤੇ ਦਿਨੀ ਇੱਕ ਅਮਨਦੀਪ ਕੌਰ ਨਾਮਕ ਹੈੱਡ ਕਾਂਸਟੇਬਲ ਹੈ, ਜਿਹੜੀ ਮਹਿਲਾ ਹੈੱਡ ਕਾਂਸਟੇਬਲ ਹੈ, ਉਸ ਨੂੰ ਚਿੱਟੇ ਦੇ ਨਾਲ ਰੰਗੇ ਹੱਥੀਂ ਜਿਹੜਾ ਪੁਲਿਸ ਦੇ ਵੱਲੋਂ ਫੜਿਆ ਗਿਆ। ਤਾਂ ਉਸੇ ਮਾਮਲੇ ਦੇ ਵਿੱਚ ਇੱਕ ਜਨਾਨੀ ਹੋਰ ਹੈ ਜਿਹੜੀ ਅਮਨਦੀਪ ਕੌਰ ਤੇ ਐਲੀਗੇਸ਼ਨ ਲਾਉਂਦੀ ਨਜ਼ਰ ਆਈ ਹੈ ਕੋਰਟ ਦੇ ਵਿੱਚ ਵੀ। ਇਹ ਇਹ ਜਿਹੜੀ ਤੁਸੀਂ ਵੀਡੀਓ ਹੁਣ ਦੇਖ ਰਹੇ ਹੋ, ਕੋਰਟ ਦੀ, ਬਠਿੰਡੇ ਕੋਰਟ ਦੀ ਵੀਡੀਓ ਹੈ, ਜਿੱਥੇ ਕਿ ਉਸ ਮਹਿਲਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਨੇ ਮੇਰਾ ਜਿਹੜਾ ਘਰ ਪੱਟਿਆ। ਤਾਂ ਇਸ ਮਹਿਲਾ ਦਾ ਜਿਹੜਾ ਘਰ ਵਾਲਾ ਵੀ ਹੈ, ਜੋ ਕਿ ਅਮਨਦੀਪ ਕੌਰ ਦੇ ਨਾਲ ਮਿਲ ਕੇ ਚਿੱਟੇ ਦਾ ਕੰਮ ਕਰਦਾ ਸੀ, ਜੋ ਪਹਿਲਾਂ ਐਂਬੂਲੈਂਸ ਚਲਾਉਂਦਾ ਸੀ, ਉਸਨੇ ਆਪਣੇ ਬੱਚੇ, ਦੋ ਧੀਆਂ ਨੇ, ਸੋ ਧੀਆਂ ਰੱਬ ਦਾ ਰੂਪ ਹੁੰਦੀਆਂ ਨੇ, ਛੋਟੀ ਉਮਰ ਹੈ, ਹਜੇ ਬੱਚਿਆਂ ਨੂੰ ਬਹੁਤਾ ਕੁਝ ਪਤਾ ਵੀ ਨਹੀਂ ਕਹਿ ਸਕਦੇ ਆਪਾਂ, ਪਰ ਫਿਰ ਵੀ ਉਸ ਬੇਵਕੂਫ ਬੰਦੇ ਨੇ ਇਸ ਅਮਨਦੀਪ ਕੌਰ ਨਾਮਕ ਚਿੱਟਾ ਵੇਚਣ ਵਾਲੀ ਮਹਿਲਾ ਕਾਂਸਟੇਬਲ ਦੇ ਨਾਲ ਰਲ ਕੇ ਆਪਣੀਆਂ ਬੱਚੀਆਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਤਾਂ ਕੱਲ੍ਹ ਜਦੋਂ ਬਠਿੰਡੇ ਕੋਰਟ ਦੇ ਵਿੱਚ ਉਸ ਮਹਿਲਾ ਦੀ, ਅਮਨਦੀਪ ਕੌਰ ਦੀ ਪੇਸ਼ੀ ਸੀ, ਤਾਂ ਉੱਥੇ ਇਹ ਵੀ ਮਹਿਲਾ ਦਾ ਜਿਹੜਾ ਘਰ ਵਾਲਾ ਉਹ ਆਇਆ ਹੋਇਆ ਸੀ। ਤਾਂ ਇਹਨਾਂ ਦੇ ਵਿੱਚ ਆਪਸੀ ਹੱਥੋਂ ਪਾਈ ਹੋ ਜਾਂਦੀ ਹੈ। ਇਹ ਮਹਿਲਾ ਦੇ ਥੱਪੜ ਹੀ ਮਾਰਦਾ, ਤਾਂ ਉੱਥੇ ਹੀ ਛੋਟੀਆਂ ਬੱਚੀਆਂ ਦੇਖੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਧਾਹ ਨਿਕਲਦੀ ਹੈ ਕਿ ਇਹਨੇ ਮੇਰਾ ਪਿਓ ਖੋਹ ਲਿਆ, ਇਹਨੇ ਮੇਰਾ ਡੈਡੀ ਖੋਹ ਲਿਆ। ਕਿੰਨੀ ਮਾੜੀ ਗੱਲ ਹੈ। ਛੋਟੀਆਂ ਉਮਰਾਂ, ਜਿੱਥੇ ਉਹਨਾਂ ਦੀ ਹੱਸਣ ਖੇਡਣ ਦੀ ਉਮਰ ਹੈ, ਉਹ ਵਿਚਾਰੀਆਂ ਮਜਬੂਰ ਹੋ ਗਈਆਂ ਆਪਣੇ ਰਿਸ਼ਤਿਆਂ ਨੂੰ ਸਾਂਭਣ ਲਈ, ਪਛਾਣਨ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਛੋਟੀਆਂ ਬੱਚੀਆਂ ਕਹਿ ਰਹੀਆਂ ਕਿ ਹਾਏ ਇਹਨੇ ਸਾਡਾ ਪਿਓ ਖੋਹ ਲਿਆ। ਬਹੁਤ ਮਾੜੀ ਗੱਲ ਹੈ। ਸੋ ਕਿਸ ਤਰੀਕੇ ਦੀ ਵੀਡੀਓ ਤੁਹਾਨੂੰ ਲੱਗੀ, ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ।